ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆ ਅੱਜ ਦੀ ਵੀਡੀਓ ਸਟਾਰਟ। Kabootar ਸਾਂਭਣੇ ਅੱਜ ਆਪਾਂ, ਬਦਾਮ ਪਾਈਏ ਤੇ ਹੋਰ ਵੀ ਲੱਲੇ ਭੱਬੇ ਜੋ ਵੀ ਕਰਨੇ ਆ ਕਰੀਏ। ਤੇ ਅੱਜ ਬੱਦਲ ਵੀ ਬਹੁਤ ਆ, ਮੀਂਹ ਵੀ ਬਹੁਤ ਪਿਆ ਹਨਾ। ਤੇ ਪਹੁੰਚਦੇ ਆਪਾਂ ਕੱਲ੍ਹ ਨੂੰ ਬਾਜੀ ਤੇ। ਤੇ ਜਿਨ੍ਹਾਂ ਨੂੰ ਤਾਂ ਪਤਾ ਆ, ਠੀਕ ਆ, ਕਿੱਥੇ, ਕਿਉਂਕਿ ਹੁਣ ਦੱਸਿਆ ਨਹੀਂ ਜਾਣਾ ਕਰਨਾ, ਪਹਿਲਾਂ ਜਿੱਦਾਂ ਤੁਹਾਨੂੰ ਪਤਾ ਟਾਈਮ ਚੱਲਦਾ, ਨਹੀਂ ਦੱਸਦੇ, ਮੈਂ ਪਿੰਡ ਤਾਂ ਨਹੀਂ ਦੱਸਦਾ ਹੁੰਦਾ ਹਨਾ। ਤੇ ਕਈਆਂ ਨੂੰ ਤਾਂ ਪਤਾ ਹੀ ਹੋਊਗਾ ਕਿੱਥੇ ਜਾਣਾ ਆ। ਤੇ ਠੀਕ ਆ ਬਾਬੇ, ਆਜੋ ਵੀਡੀਓ ਪਹਿਲਾਂ ਸਟਾਰਟ ਕਰ ਲਈਏ ਹਨਾ, ਬਦਾਮ ਬਦੂਮ ਪਾ ਲਈਏ, ਲੇਟ ਆ। ਆਹ ਡੋਲੂ ਕਿੰਨੇ ਦਿਨਾਂ ਦਾ ਟੰਗਿਆ, ਇਹ ਪਹਿਲਾਂ ਦੇ ਕੇ ਆਈਏ ਜਿਹਨਾਂ ਦਾ ਹੈਗਾ। ਲਓ ਵੀਰ, ਆਪਾਂ ਜਿਹੜੀ ਕਬੂਤਰੀ ਸਾਂਭਣੀ ਆ, ਕਬੂਤਰੀ ਦਾ Kabutar ਆਪਾਂ ਜਿਹੜਾ ਕੱਲ੍ਹ ਨੂੰ ਸਾਂਭਣਾ ਹਨਾ। ਤੇ ਕੱਲ੍ਹ ਨੂੰ 36-37 ਦਾ ਟੈਂਪਰੇਚਰ ਦੱਸਦਾ, ਉੱਧਰ ਧੁੱਪ ਦੱਸਦਾ, ਜੇ ਤਾਂ ਧੁੱਪ ਪੈ ਗਈ ਚਲੋ ਫੇਰ ਤਾਂ ਨਜ਼ਾਰਾ ਹੀ ਆ ਹਨਾ। ਬਾਕੀ ਇਹਨਾਂ ਨੂੰ ਆਲੂ ਬੁਖਾਰਾ ਨਹੀਂ ਲੱਗਣਾ, ਠੀਕ ਆ। ਦੂਜੀ ਗੱਲ, ਇਹਨਾਂ ਨੂੰ ਬਦਾਮ ਹੁਣ 9 ਵੱਜ ਗਏ ਆ, ਮੈਂ ਲੇਟ ਹੋ ਗਿਆ। ਲੇਟ ਇੱਦਾਂ ਹੋ ਗਿਆ, ਥੋੜ੍ਹਾ ਕੰਮ ਜਿਹਾ ਕਰਨ ਲੱਗ ਪਿਆ ਤਾਂ ਕਰਕੇ। ਕੰਮ ਵੀ ਕਾਹਦਾ, ਇਹਨਾਂ ਦੇ ਅੰਦਰ ਰਿਹਾਇਸ਼ ਵੀ ਸੀ, ਕਬੂਤਰੀ ਦੇ ਅੰਦਰ ਰਿਹਾਇਸ਼ ਹੈਗੀ ਸੀ, Kabutar ਦੇ ਹੈ ਨਹੀਂ ਸੀ। ਕੱਲ੍ਹ ਦੇ ਦਾਣੇ ਦੂਣੇ ਵੀ ਪਾਏ ਸੀ ਇਹਨਾਂ ਨੂੰ ਹਨਾ। ਤੇ ਇਹਨਾਂ ਨੂੰ ਹੁਣ ਉਸ ਹਿਸਾਬ ਨਾਲ ਬਦਾਮ ਪਾ ਦਾਂਗੇ। ਕਬੂਤਰੀ ਨੂੰ ਪਾਵਾਂਗੇ ਚਾਰ ਤੇ Kabutar ਨੂੰ ਪਾਵਾਂਗੇ ਪੰਜ, ਉਹ ਬਚਾ ਗਿਆ ਸੀ, ਠੀਕ ਆ। ਤੇ ਕਿਉਂਕਿ ਅੱਜ ਸਵੇਰ ਦਾ ਟਾਈਮ ਹੈ, ਨਹੀਂ ਖਿੱਚ ਜਾਣੇ ਆ। ਚਾਰ ਜਾਂ ਪੰਜ ਪੰਜ ਹੀ ਦੇਖਦੇ, ਜੇ ਕਬੂਤਰੀ ਦੇ ਅੰਦਰ ਰਿਹਾਇਸ਼ ਨਾ ਹੋਈ ਫੇਰ ਉਹਨੂੰ ਵੀ ਪੰਜੇ ਹੀ, ਤੇ ਜੇ ਉਹਦੇ ਅੰਦਰ ਹੁਣ ਹੋਈ 9 ਵਜੇ ਫੇਰ ਉਹਨੂੰ ਚਾਰ ਪੈਣੇ ਆ ਤੇ ਇਹਨੂੰ ਵੀ ਚਾਰ ਹੀ ਪੈਣੇ ਆ, ਸੌਰੀ, ਇਹਨੂੰ ਪੰਜ ਪੈਣੇ ਆ। ਆਜੋ ਫਿਰ ਬਦਾਮ ਛਿੱਲ ਕੇ ਤੇ ਫਿਰ ਮਿਲਦੇ ਆ। ਬਾਬੇ ਦਾਣੇ ਦੂਣੇ ਪਾ ਤੇ ਉਹਨਾਂ ਨੂੰ ਬਦਾਮ, ਸੌਰੀ ਦਾਣੇ ਕਹੀ ਨਾ। ਡੱਬੇ ਨੂੰ ਪਾਈਆਂ ਆਪਾਂ 6.5 ਗਿਰੀਆਂ, ਠੀਕ ਆ, ਤੇ ਕਬੂਤਰੀ ਨੂੰ ਪਾਈਆਂ ਆ 3.5 ਗਿਰੀਆਂ। ਉਹਨੂੰ ਤਾਂ 3.5 ਪਾਈਆਂ, ਇੱਕ ਤਾਂ ਪੋਟਾ ਛੋਟਾ ਉਹਦਾ, ਇਹਨਾਂ ਦੀ ਥੋੜ੍ਹੀ ਖੁਰਾਕ ਆ, ਨਿੱਕੇ ਨਿੱਕੇ Kabutar ਆ ਇਹ। ਤੇ ਇਹਦੇ ਅੰਦਰ ਕੱਲ੍ਹ ਵਾਲੇ ਦਾਣੇ ਪਏ ਆ ਅਜੇ, ਇੱਕ ਅੱਧਾ ਕੱਲ੍ਹ ਵਾਲਾ ਹੈਗਾ ਵੀ ਸੀ, ਇੱਕ ਡੇਢ, ਤੇ ਇਸ ਕਰਕੇ ਉਹਨੂੰ ਮੈਂ ਓਨੇ ਕੁ ਹੀ ਪਾਏ ਆ, ਉਹ ਚੱਲ ਜੂ ਹਨਾ। ਕੱਲ੍ਹ ਰਜਮੇ ਪਾਤੇ ਸੀਗੇ ਇਹਨਾਂ ਦੇ, ਜਿੰਨੇ ਕੁ ਖਾਂਦੇ ਆ, ਸੱਤ ਅੱਠ ਜਿੰਨੇ ਵੀ ਆ, ਤੇ ਇਸ ਕਰਕੇ ਹਨਾ ਉਹਨੂੰ ਪਾਈਆਂ 3.5 ਤੇ ਇਹਨੂੰ ਪਾਈਆਂ 6.5। ਤੇ ਬਾਬੇ ਇੱਕ ਹੋਰ ਗੱਲ, ਜਿਹੜੇ ਵੀ ਵੀਰ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ ਜਾਂ ਕਿੱਦਾਂ ਵੀ ਹਨਾ, ਮੈਂ ਜਿਨ੍ਹਾਂ ਕੋਲ ਤਾਂ ਚਲੋ ਮੇਰਾ ਨੰਬਰ ਹੈਗਾ, ਉਹ ਮੈਨੂੰ WhatsApp ਤੇ ਮੈਸੇਜ ਕਰ ਦਿਓ ਸਾਰੇ ਜਾਣੇ ਆਪਣਾ ਨਾਂ ਲਿਖ ਕੇ, ਜਿਹੜੇ ਵੀ ਵੀਡੀਓ ਦੇਖਦੇ ਆ ਹਨਾ, ਇੰਨਾ ਪਿਆਰ ਦਿੰਦੇ ਆਪਾਂ ਨੂੰ। ਜਿਨ੍ਹਾਂ ਕੋਲ ਮੇਰਾ ਨੰਬਰ ਨਹੀਂ ਹੈਗਾ, ਉਹ ਆਪ ਦਾ ਨੰਬਰ ਕਮੈਂਟਾਂ ਦੇ ਵਿੱਚ ਦੇ ਦਿਓ ਅੱਜ ਦੀ ਵੀਡੀਓ ਦੇ ਵਿੱਚ। ਫਿਰ ਆਪਾਂ ਇੱਕ ਗਰੁੱਪ ਬਣਾਉਂਦੇ ਆ WhatsApp ਤੇ, ਠੀਕ ਹੈ, ਉਹ ਸਾਰੇ ਭਰਾਵਾਂ ਦਾ ਆਪਾਂ ਨੰਬਰ ਉਹ 'ਚ ਐਡ ਕਰ ਦਾਂਗੇ। ਜਿਹੜੇ ਜਿਹੜੇ ਵੀਰ ਵੀ ਆਪਾਂ ਨੂੰ ਪਿਆਰ ਕਰਦੇ, ਉਹ ਨੰਬਰ ਦੇ ਦਿਓ ਆਪਣਾ, ਉਹ 'ਚ ਪਾ ਕੇ। ਤੇ ਜਿਹੜੀਆਂ ਇੱਦਾਂ ਦੀਆਂ ਗੋਲੀਆਂ ਗੋਲੀਆਂ ਪ੍ਰਾਈਵੇਟ ਕੁਛ ਵੀ ਇੱਦਾਂ ਦੀਆਂ ਚੀਜ਼ਾਂ ਆ, ਉਹ ਆਪਾਂ ਉਹਦੇ ਵਿੱਚ ਸ਼ੇਅਰ ਕਰਿਆ ਕਰਾਂਗੇ, ਠੀਕ ਹੈ। ਤੇ ਇਹ 'ਚ ਨਹੀਂ ਉਹ ਪਾਉਂਦੇ ਆਪਾਂ, ਉਹ ਮੈਨੂੰ ਉਹ 'ਚ ਜ਼ਰਾ ਸ਼ੇਅਰ ਕਰ ਦਿਓ, ਆਪਣੇ ਆਪਣੇ ਨੰਬਰ ਸਾਰੇ ਕਮੈਂਟਾਂ ਦੇ ਵਿੱਚ ਦੱਸ ਦਿਓ। ਬਾਬੇ, ਜਿਹੜਾ ਉਦਣ ਚੀਨਾ ਆਪਣਾ ਹਰਿਆ ਸੀ, ਅੱਜ ਦਾਣੇ ਦੂਣੇ ਵੀ ਸੀਗੇ ਪੋਟੇ। ਚੱਲ ਮੈਂ ਥੋੜ੍ਹਾ ਚਿਰ ਕੱਢ ਦੇਖਦੇ ਆ ਕੀ ਕਰਦਾ, ਵੀ ਸਹੀ ਆ ਸਰੀਰ ਤਾਂ ਚਲੋ ਇਹਨੇ ਮਚਾਇਆ ਹੀ ਆ, ਉਹ ਸੈੱਟ ਕਰ ਲਾਂਗੇ ਹਨਾ। ਤੇ ਜੇ ਕਿਤੇ ਸਾਂਭ ਹੋ ਜਾਂਦਾ Kabutar ਉਹਦੇ ਹੀ, ਫੇਰ ਇੰਨਾ ਨਹੀਂ ਡੋਣ ਜਾਣਾ Kabutar ਨੇ। ਬਾਕੀ ਦੇਖਦੇ ਆ ਹਨਾ। ਲਓ ਬਾਬੇ, ਇਹਦੇ ਵੀ ਗੇੜੇ ਕਰਾ ਹੀ ਦਿੰਦੇ ਆ। ਟਾਈਮ 10:30, 11 ਦਾ ਹੋ ਗਿਆ ਆ।
ਤੇ ਕੱਢ ਦਿੱਤੀ ਕਬੂਤਰੀ ਮੈਂ। ਚੀਨਾ ਤਾਂ ਉੱਡਦਾ ਹੀ ਪਿਆ ਸੀ, ਵਧੀਆ ਉੱਡਦਾ ਪਿਆ ਚੀਨਾ, ਕੱਢ ਹੋ ਜਾਣਾ ਇਹ, ਸਰੀਰ ਬਣਾ ਲਵੇ ਤੇ ਕੱਢ ਹੋ ਜਾਣਾ। ਤੇ ਆਹ ਕਬੂਤਰੀ ਛੱਡਤੀ ਆ, 20 ਤਰੀਕ ਦੀ ਬਾਜੀ ਆ, ਠੀਕ ਆ। ਹੁਣੀ ਫੋਨ ਆਇਆ ਬਾਈ ਰਵੀ ਘੁੜਕੇ ਵਾਲੇ ਦਾ, ਕਹਿੰਦਾ ਛੱਡਣਾ ਤੇ ਉੱਥੇ ਛੱਡ ਲਾ। ਮੈਂ ਕੱਢ ਦਿੱਤੀ ਆ ਵੀ ਜੇ ਕੱਲ੍ਹ ਨੂੰ ਆਪਣਾ ਕੋਈ ਟਾਈਮ ਲੱਗਾ, ਸਾਂਭ ਹੋ ਜੂਗੀ, ਕੱਲ੍ਹ ਸਵੇਰੇ ਜਾਂਦੇ ਬਦਾਮ ਪਾ ਜਾਂਗੇ ਇੱਕ ਵਾਰੀ। ਜੇ ਸਹੀ ਤਰੀਕੇ ਨਾਲ ਸਾਂਭੀ ਸੁੰਭੀ ਗਈ ਤੇ ਛੱਡ ਲਾਂਗੇ, ਨਹੀਂ ਤਾਂ ਫਿਰ ਰੱਬ ਰੱਖਾ, ਹਨਾ। ਆਹ ਫਿਰਦੀ ਆ, ਚਾਂਸ ਹੈਗੇ ਆ ਕਿ ਛੱਡਾਂਗੇ 100% ਹੀ। ਇੱਕ ਚੀਨਾ ਛੱਡਤਾ ਆਪਾਂ, ਲਾਲ ਚੀਨਾ ਕਬੂਤਰ ਕੱਛ ਵਾਲਾ, ਠੀਕ ਹੈ। ਜੇ ਇਹ ਵੀ ਪਾਣੀ ਲਾਤਾ ਇਹਨੂੰ 20 ml, ਜੇ ਕਬੂਤਰ ਅੱਜ ਨਾ ਸੁੱਜਾ ਤੇ ਇਹਨੂੰ ਵੀ ਬਾਜੀ ਛੱਡ ਦਾਂਗੇ, ਠੀਕ ਆ। ਤਿੰਨ ਪਾਣੀ ਹੋਏ, ਇਹਦਾ ਚੌਥਾ ਆ। ਐਵੇਂ 10-15 ਕੁ ml ਹੀ ਪਾਣੀ ਹਜੇ ਲੱਗਾ ਸੀ ਤੇ ਹੁਣ ਇਹਨੂੰ ਮੈਂ ਲਾਤਾ 20 ml ਅੱਜ। ਜੇ ਅੱਜ ਨਾ ਸੁੱਜਿਆ ਤੇ ਫੇਰ ਇਹ ਵੀ ਜਾਊ ਬਾਜੀ ਤੇ। ਇਹਨਾਂ ਦੋਨਾਂ ਚੋਂ ਫਿਰ ਜਿਹੜਾ ਚੰਗਾ ਉੱਡੂ, ਚੰਗਾ ਬੰਦਾ ਅੱਜ ਉੱਡ ਕੇ ਵੀ ਆਊਗਾ। ਤੇ ਅੱਜ ਉੱਡਣ ਦਾ ਤੇ ਚਲੋ ਮਾਇਨੇ ਨਹੀਂ ਰੱਖਦਾ ਨਾ, ਮੌਸਮ ਠੰਡਾ ਆ। ਤੇ ਜਿੱਦਾਂ ਵੀ ਹੋਇਆ, ਜੇ ਜਿਹੜਾ ਵੀ ਮਤਲਬ ਆਪਾਂ ਨੂੰ ਵਧੀਆ ਲੱਗਾ ਉਹ ਛੱਡ ਦਾਂਗੇ ਕੱਲ੍ਹ ਨੂੰ, ਜਿਹਨੇ ਬਦਾਮ ਜਲਦੀ ਖਿੱਚ ਲਏ। ਤੇ ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ ਕਬੂਤਰ ਸੁੱਕੀ ਜਾਂਦੇ ਆ, ਹਨਾ। ਵੀਰ, ਸਭ ਤੋਂ ਪਹਿਲਾਂ ਜੇ ਤਾਂ ਤੁਸੀਂ ਨਵੀਂ ਕਣਕ ਪਾਉਂਦੇ ਆ, ਉਹ ਬੰਦ ਕਰ ਦਿਓ। ਨਵੀਂ ਕਣਕ ਨੇ ਲੈਣੀ ਆ ਹਜੇ, ਹਜੇ ਮਹੀਨਾ ਡੇਢ ਹੋਰ ਕੱਢ ਲਓ, ਮਹੀਨਾ 2 ਮਹੀਨੇ, ਫੇਰ ਪਾ ਲਿਓ ਨਵੀਂ ਕਣਕ, ਹਨਾ। ਮਹੀਨਾ ਖੰਡ ਤੇ ਕੱਢੋ, ਫੇਰ ਵੀ ਧੋ ਕੇ ਪਾਇਓ ਚੰਗੀ ਤਰ੍ਹਾਂ, ਕਿਉਂਕਿ 4-5 ਮਹੀਨੇ ਪੁਰਾਣੀ ਤਾਂ ਹੋਵੇ, 4-5 ਮਹੀਨੇ। ਤੇ ਮੈਨੂੰ ਵੀ ਹਜੇ 2-3 ਕੁ ਮਹੀਨੇ ਹੋਏ ਆ ਲਈ ਨੂੰ, ਤੇ ਮੈਂ ਹਜੇ ਪਾਉਂਦਾ ਨਹੀਂ, ਮੈਂ ਵੀ 4-5 ਮਹੀਨੇ ਬਾਅਦ ਹੀ ਪਾਉਂਗਾ। ਤੇ ਰਹੀ ਗੱਲ ਬਾਬੇ, ਜੇ ਹੋ ਗਏ ਆ ਤੇ ਅੱਜ ਇਸੇ ਵੀਡੀਓ ਦੇ ਵਿੱਚ ਮੈਂ ਫੋਟੋਆਂ ਦੇ ਦੂੰਗਾ ਸਾਰੀਆਂ ਦਵਾਈਆਂ ਦੀਆਂ, ਉਹ ਦਵਾਈਆਂ ਲੈ ਆਇਓ, ਠੀਕ ਆ। ਤੇ ਉਹ ਹਰ ਇੱਕ ਗੋਲੀ ਦੋ ਦੋ ਗੋਲੀਆਂ ਲੈਣੀਆਂ ਆ, ਠੀਕ ਆ, ਸਾਰੀਆਂ ਗੋਲੀਆਂ ਦੀਆਂ। ਤੇ ਇੱਕ ਗਲੂਕੋਨ ਡੀ ਵਿੱਚ ਪਾਉਂਗਾ, ਗਲੂਕੋਨ ਡੀ ਜਿਹੜਾ ਪਲੇਨ ਲੈਣਾ, ਫਲੇਵਰ ਵਾਲਾ ਨਹੀਂ ਲੈਣਾ। ਤੇ ਦੂਜਾ ਉਹਦੇ 'ਚ ਇੱਕ ਪਾਉਂਗਾ ਬਾਈ ORS, ORS ਵੀ ਪਲੇਨ ਲੈਣਾ, ਵਾਈਟ ਵਾਲਾ। ਫੋਟੋ ਮੇਰੇ ਕੋਲ ਦੂਜੀ ਹੋਊਗੀ, ਜੇ ਪਲੇਨ ਵਾਲੀ ਮਿਲ ਗਈ ਪਲੇਨ ਵਾਲੀ ਲਾ ਦੂੰਗਾ, ਨਹੀਂ ਤਾਂ ਉਹ ਤੁਹਾਨੂੰ ਪਾ ਦੂੰਗਾ ਜਿਹੜਾ ਉਹ ਫਲੇਵਰ ਵਾਲਾ, ਪਰ ਜਿਹੜੀ ਮੇਰੇ ਕੋਲ ਫੋਟੋ ਪਈ ਆ, ਤੁਸੀਂ ਪਰ ਪਲੇਨ ਲੈਣਾ ਆ, ਵਿਦਆਊਟ ਫਲੇਵਰ, ਠੀਕ ਆ। ਉਹ ਜਿਹੜਾ ORS ਆ ਉਹਦਾ ਇੱਕ ਚਮਚਾ, ਜਿਹੜਾ ਗਲੂਕੋਸ਼ ਆ, ਗਲੂਕੋਨ ਡੀ, ਉਹਦੇ ਦੋ ਚਮਚੇ। ਤੇ ਕਬੂਤਰਾਂ ਨੂੰ, ਜਿਹੜੇ ਕਬੂਤਰ ਗਲਿੱਛਦੇ ਆ ਜਾਂ ਥੱਲੋਂ ਵੇਟ ਕੱਢੀ ਜਾਂਦੇ, ਹੱਡੀ ਕੱਢੀ ਜਾਂਦੇ, ਜਿਨ੍ਹਾਂ ਨੇ ਕਣਕ ਪਾ ਲਈ ਨਵੀਂ ਜਾਂ ਕਿੱਦਾਂ ਵੀ, ਕੋਈ ਵੀ ਚੱਕਰ, ਉਹ ਸੈੱਟ ਕਰ ਦੂਗਾ। ਤੇ ਉਹ ਬਾਬਿਓ ਤੁਸੀਂ ਦੇਣੀ ਇੱਦਾਂ ਆ, ਮਤਲਬ 2 ਲੀਟਰ ਪਾਣੀ 'ਚ ਦੋ ਦੋ ਗੋਲੀਆਂ ਸਾਰੀਆਂ ਹੀ, ਠੀਕ ਆ, 2 ਲੀਟਰ ਪਾਣੀ 'ਚ ਦੋ ਦੋ ਗੋਲੀਆਂ ਉਹ ਸਾਰੀਆਂ ਹੀ, ਤੇ ਗਲੂਕੋਨ ਡੀ ਦਾ ਦੋ ਚਮਚੇ ਤੇ ORS ਦਾ ਇੱਕ ਚਮਚਾ ਮਿਕਸ ਕਰਕੇ 2 ਦਿਨ ਲਗਾਤਾਰ ਉਹੋ ਹੀ ਪਾਣੀ ਦੇਣਾ, ਹੋਰ ਕੋਈ ਪਾਣੀ ਨਹੀਂ ਦੇਣਾ, ਸਾਦਾ ਪਾਣੀ ਨਹੀਂ ਦੇਣਾ, 2 ਦਿਨ ਉਹੀ ਦੇਣਾ। ਤੇ ਰੋਟੀ ਰੂਟੀ ਚੂਰ ਕੇ ਹਲਕੀ ਫੁਲਕੀ ਜਿਹੀ ਪਾਉਣੀ ਆ ਇਹਨਾਂ ਨੂੰ, ਜ਼ਿਆਦਾ ਭਾਰਾ ਦਾਣਾ ਨਹੀਂ ਪਾਉਣਾ। ਤੇ 3-4 ਦਿਨ ਦੇ ਅੰਦਰ ਅੰਦਰ ਹੀ ਬਾਬੇ ਕਬੂਤਰ ਤੁਹਾਡੇ ਬਿਲਕੁਲ ਸਹੀ ਹੋ ਜਾਣਗੇ। ਆਹ ਜਿਹੜੀਆਂ ਦਵਾਈਆਂ ਡਿਸਪਲੇ ਤੇ ਦੱਸਦਾ ਪਿਆ ਨਾ, ਇਹ ਵਾਲੀਆਂ ਲੈਣੀਆਂ ਤੁਸੀਂ। ਲੋ ਬਾਬਿਓ, ਟਾਈਮ ਹੋ ਗਿਆ ਆ, ਮੇਰੇ ਹਿਸਾਬ ਨਾਲ 1, 1:30, 2 ਦਾ ਹੀ ਹੋ ਗਿਆ ਹੋਣਾ ਮੈਨੂੰ ਲੱਗਦਾ, 1:30, 2 ਦਾ। ਤੇ ਕਬੂਤਰ ਉੱਡਦੇ ਆ, ਉਹ ਖੜੇ ਉੱਤੇ, ਬਹੁਤ ਉੱਚੇ ਖੜੇ ਆ ਗੀੜਿਆਂ ਵਾਲੇ ਦੋਨੇ ਹੀ। ਚੀਨਾ ਬਹਿ ਗਿਆ ਸੀ, ਮੈਂ ਡੱਕ ਗਿਆ ਸੀ। ਤੇ ਬਾਕੀ ਦੇਖੀਏ ਉਹਨਾਂ ਦਾ ਕਿੱਦਾਂ ਗਿਰੀਆਂ ਗੁਰੀਆਂ ਖਿੱਚ ਲਈਆਂ ਜਾਂ ਨਹੀਂ। ਹੁਮਸ ਜਿਹੀ ਤਾਂ ਫੇਰ ਹੋ ਗਈ ਆ, ਮੀਂਹ ਫੇਰ ਆਊਗਾ ਲੱਗਦਾ।
ਤੇ ਲਿਆਓ ਇਹਨਾਂ ਨੂੰ ਦੇਖੀਏ, ਕੂਲਰ ਚਲਾਈਏ। ਲਓ ਵੀ, ਬਾਕੀ ਜਿਹੜੇ ਨਹੀਂ ਉਡਾਏ ਉਹਨਾਂ ਨੂੰ ਬਦਾਮ ਬਦੂਮ ਪਾ ਦਿੱਤੇ ਆ ਸਾਰਿਆਂ ਨੂੰ, ਉਹ ਖਾਣ ਡਏ ਆ, ਠੀਕ ਆ। ਤੇ ਜਿਹੜੀਆਂ ਦੋ ਕਬੂਤਰੀਆਂ ਆਪਣੀਆਂ ਉਹ ਉੜਦੀਆਂ ਆਈਆਂ। ਅਗਲੇ ਸਾਲ ਡੋਲੀ ਬਣਾਵਾਂਗੇ ਇਦਾਂ, ਥੱਲੇ ਟਰੇਆਂ ਨਿਕਲਦੀਆਂ ਹੋਣ। ਤੇ ਇਹ ਤਾਂ ਖਾਨੇ ਹੁਣ ਪੱਕੇ ਫਿਕਸ ਹੀ ਕਰ ਦੇਣੇ ਆਪਾਂ ਅੰਦਰ, ਇਹਦੇ ਵਿੱਚ ਹੀ ਬੱਚੇ ਬੁੱਚੇ ਕਢਾਇਆ ਕਰਾਂਗੇ। ਉੱਚੇ ਖੜੇ ਸੀ Kabutar, ਹੁਣ ਬੱਦਲ 'ਚ ਨਿਗਾਹ ਨਹੀਂ ਟਿਕਦੀ ਹੈਗੀ। ਬਸ ਕੱਲ੍ਹ ਨੂੰ ਦਿਨ ਵਧੀਆ ਲੱਗ ਜੇ, ਹੋਰ ਗੱਲਾਂ ਹੀ ਗੱਲਾਂ। ਕਿੱਧਰ ਗਏ ਸ਼ੇਰ? ਨਾ ਬਾਬੇ, ਮੈਨੂੰ ਵੀ ਨਹੀਂ ਦੀਂਹਦੇ। ਆਹ ਫਿਰਦੇ, ਉਹ ਦੋਨੇ ਉੱਤੇ ਖੜੇ ਰੱਬ 'ਚ। ਇਹ ਛੱਡਣੇ 20 ਨੂੰ। ਵਧੀਆ ਉੱਡਦੇ ਪਏ ਆ, ਵਧੀਆ ਟਾਈਮ ਕਰ ਜਾਣਗੇ ਤੇ ਵਧੀਆ ਛੱਡ ਦਿਆਂਗੇ, ਹਨਾ। ਚੀਨਾ Kabutar ਪਾਣੀ ਮੰਗਦਾ ਸੀ, ਚਲੋ ਤੀਜਾ ਪਾਣੀ ਲੱਗਾ ਉਹਨੂੰ, ਚੌਥਾ ਪਾਣੀ ਬਾਜੀ 'ਚ ਹੀ ਲੱਗਣਾ ਆ। ਤਿੰਨ ਪਾਣੀ ਤੇ ਛੱਡ ਦਾਂਗੇ। ਤਾਈਓ 20 ml ਲਾਤਾ ਸੀ ਵੀ ਇਹ ਸੁੱਜਣਾ ਉਹ ਤੇ ਘਰੇ ਸੁੱਜੂ, ਪਰ ਜੇ ਸੁੱਜਣਾ ਹੁੰਦਾ ਤੇ ਹੁਣ ਉਹਨੇ ਸੁੱਜ ਜਾਣਾ ਸੀ। ਬਾਬਾ ਮਿਹਰ ਰੱਖੇ, ਨਾ ਹੀ ਸੁੱਜੇ ਤਾਂ ਵਧੀਆ ਗੱਲ ਆ। ਲੋ ਬਾਬੇ, ਉਹ ਛਤਰੀ ਵੀ ਉੱਚੀ ਕਰਕੇ ਲਾਤੀ, ਹੁਣ Kabutar ਬੰਨ੍ਹਣਾ ਪਊਗਾ। 4:30 ਵਜੇ ਦਾ ਟਾਈਮ ਹੋ ਗਿਆ। ਸੌਰੀ, ਫੋਨ ਡਿੱਗ ਚੱਲਾ ਯਾਰ। 4:30 ਦਾ ਟਾਈਮ ਹੋ ਗਿਆ ਤੇ Kabutar ਇੱਕੋ ਹੀ ਦੀਂਹਦਾ ਆਪਾਂ ਨੂੰ, ਇੱਕ ਨਹੀਂ ਦੀਂਹਦਾ। ਆਹ ਖੜਾ ਕਦੋਂ ਦਾ ਹੀ ਮੈਨੂੰ ਇੱਕੋ ਹੀ ਦਿਖਿਆ। ਸ਼ਾਇਦ ਹੋ ਸਕਦਾ ਕਬੂਤਰੀ ਉੱਪਰ ਖੜੀ ਹੋਵੇ ਜ਼ਿਆਦਾ ਝਾਲਰਾਂ ਵਾਲੀ, ਪਤਾ ਨਹੀਂ ਹੁਣ ਝਾਲਰਾਂ ਵਾਲਾ ਜਾਂ ਚੀਨਾ, ਕੀ ਹਿਸਾਬ ਆ। ਇਹ ਤਾਂ ਹੁਣ ਜਦੋਂ ਬੈਠੂਗੇ ਫੇਰ ਹੀ ਪਤਾ ਲੱਗੂ। ਦੀਂਹਦਾ ਇੱਕੋ ਹੀ ਆ। ਅੱਧਾ ਕੁ ਘੰਟਾ, ਘੰਟਾ ਕੁ ਹੋ ਹੀ ਗਿਆ ਹੋਣਾ, ਮੈਨੂੰ ਇੱਕੋ ਹੀ ਦਿਖਿਆ ਆ ਇੱਥੇ ਫਿਰਦਾ। ਕਬੂਤਰੀ ਹੋ ਸਕਦਾ ਉੱਪਰ ਬੱਦਲਾਂ 'ਚ ਖੜੀ ਹੋਵੇ, ਸ਼ਾਇਦ ਆਈ ਜਾਵੇ। ਇਹ ਤਾਂ ਠੰਡਾ ਮੌਸਮ ਭਾਲਦੇ ਪਤੰਦਰ, ਜਿੰਨੀ ਗਰਮੀ ਹੋਈ ਸੀ ਨਾ, ਗਰਮੀ 'ਚ ਉੱਡੇ ਵੀ ਬਹੁਤ ਆ, ਇਹ ਮਚੇ ਪਏ ਆ। ਆਹ Kabutar ਨੂੰ 20 ml ਪਾਣੀ ਲਾਇਆ ਸੀ, ਜਿਹੜਾ ਉੜਦਾ ਕਬੂਤਰ ਹੀ ਲੱਗਦਾ ਮੈਨੂੰ, ਤੇ ਕਬੂਤਰੀ ਨਹੀਂ ਦੀਂਹਦੀ ਹੈਗੀ। ਹੁਣ ਦੇਖਦੇ ਆ ਕਿਹੜਾ ਆਉਂਦਾ ਤੇ ਕਿਹੜਾ ਨਹੀਂ, ਫਿਰ ਜਦੋਂ ਬਹਿੰਦਾ ਤੇ ਫਿਰ ਦੇਖਾਂਗੇ। ਬਾਬਿਓ, 5 ਵੱਜ ਚੱਲੇ ਆ, 4:40 ਕੁ ਹੋ ਗਏ ਹਨਾ। ਤੇ ਆਹ Kabutar ਬੈਠਾ ਆਪਣਾ ਹੁਣੀ, ਐ ਬਿਲਕੁਲ ਸਹੀ ਆ, ਓਕੇ ਦੀ ਰਿਪੋਰਟ ਆ। ਤੇ ਨੀਵਾਂ ਆਇਆ ਸੀ, ਮੈਂ ਲਾਹ ਲਿਆ ਮਿੰਟੋ ਮਿੰਟੀ। ਉਹ ਦੂਜੀ ਸੀ ਉੱਤੇ ਸੀ ਖੜੀ ਤੇ ਉਹ ਉੜਦੀ ਆ। ਹਾਂ, ਕੀ ਗੱਲ ਉਸਤਾਦ, ਬੜਾ ਇਕੱਠਾ ਜਿਹਾ ਹੋਣ ਡਿਆ। ਤੇ ਦੇਖੀਏ ਫਿਰ ਦੂਜੀ ਦੀ ਕੀ ਸਮਾਚਾਰ ਆ, ਕਿੱਥੇ ਕੁ ਖੜੀ ਆ। ਉਹ ਖੜੀ ਕੱਲੀ ਵੇ ਉੱਤੇ। ਦੇਖੋ ਕਦੋਂ ਆਉਂਦੀ ਤੇ ਕਦੋਂ ਬਹਿੰਦੀ। ਬਾਬੇ ਛੱਡਾਂਗੇ ਆਪਾਂ 20 ਨੂੰ ਵੀ ਛੱਡ ਦਾਂਗੇ, ਕੋਈ ਚੱਕਰ ਨਹੀਂ। ਜੇ ਮੌਸਮ ਦਿਨ ਵਧੀਆ ਲੱਗ ਗਿਆ ਨਾ ਤੇ 20 ਨੂੰ ਵੀ ਆਪਾਂ ਛੱਡ ਦੇਣੀ। ਤੇ ਵਧੀਆ ਉੱਡਦੇ ਪਏ ਆ। ਆ ਦੋਨੇ ਹੀ ਛੱਡ ਦਾਂਗੇ, ਝਾਲਰਾਂ ਵਾਲੀ ਵੀ ਤੇ ਆ ਵੀ। ਝਾਲਰਾਂ ਵਾਲੀ ਦਾ ਥੋੜਾ ਰਿਸਕ ਆ, ਉੱਚੀ ਬਹੁਤ ਖੜਦੀ ਆ ਤਾਂ Kabutar ਨੀਵਾਂ ਉੱਤੇ ਥੱਲੇ ਸਾਰਾ ਜਾਂਦਾ ਹਨਾ। ਤੇ ਇਹ ਤਾਂ ਆਪਾਂ ਸ਼ੋਰ ਹੀ ਆ, ਛੱਡਣਾ ਹੀ ਛੱਡਣਾ ਫਿਰ। 20 ml ਪਾਣੀ ਦਿੱਤਾ ਸੀ ਮੈਂ, ਉਹੀ ਦੇ ਦਿੱਤਾ। ਸੁੱਜਾ ਸੱਜਾ ਤਾਂ ਨਹੀਂ, ਨਹੀਂ ਸੁੱਜਾ। ਦਿਨ ਕਰ ਗਿਆ ਘਰੇ ਹੀ, ਇੱਕ 10:30, 11, ਆਪਾਂ 10:30, 10 ਵਜੇ ਛੱਡਿਆ ਸੀ ਅੱਜ ਮੌਸਮ ਖਰਾਬ ਕਰਕੇ, ਤੇ 4:30, 5 ਵਜੇ ਬਹਿ ਗਿਆ ਤੇ ਆਪ ਹੀ ਲਾਹ ਲਿਆ, ਮਤਲਬ ਆਉਂਦਾ ਸੀ, ਮੈਂ ਛਤਰੀ ਭੜਕਾ ਕੇ ਲਾਹ ਲਿਆ। ਮੈਂ ਆ ਜਾ ਹੁਣ ਸ਼ੇਰਾ, ਜੇ ਉੱਤੇ ਦੋਨੋਂ ਖੜ ਗਏ ਤੇ ਆਉਂਦੇ ਨਹੀਂ ਫੇਰ। ਤੇ ਉਹ ਕੱਲੀ ਖੜੀ ਆ ਉੱਤੇ, ਉਹ ਥੱਲੇ ਆਈ ਨਹੀਂ। ਉਹ ਰੱਬ 'ਚ ਬਹੁਤ ਖੜੀ ਸੀ, ਹੁਣ ਆਈ ਟੁੱਟ ਕੇ ਇਹਦੇ ਬਹਿਣ ਕਰਕੇ। ਤੇ ਦੇਖਦੇ ਆ ਨਾ ਕੀ ਸਮਾਚਾਰ ਆ। ਤੇ ਇਹ 'ਚ ਪਾਣੀ ਪਾਈਏ, ਕੂਲਰ 'ਚ ਪਾਣੀ ਖਤਮ ਹੋ ਗਿਆ, ਗਰਮ ਹਵਾ ਮਾਰਨ ਲੱਗ ਪਿਆ। ਤੇ ਧੁੱਪ ਵੀ ਬਾਬੇ ਬਹੁਤ ਚੜ੍ਹ ਗਈ ਸੀ।
ਬੱਦਲ ਤਾਂ ਸੀਗਾ ਪਹਿਲਾਂ, ਬਾਅਦ ਚ ਹੁਣ ਗਰਮੀ ਪੂਰੀ ਲੱਗ ਗਈ ਆ, ਮੌਸਮ ਵੀ ਸਾਫ਼ ਜਿਹਾ ਹੋ ਗਿਆ ਸੀ ਤੇ ਸੂਰਜ ਵਾਲਾ ਤਾਂ ਪੜਾਕਾ ਪੂਰਾ ਐ ਮਗਿਆ ਪਿਆ ਸੂਰਜ, ਤੇ ਫੇਰ ਵੀ ਵਧੀਆ ਉੱਡ ਗਏ Kabootar, ਹਨਾ। ਹੋ ਗਿਆ 2-3 ਘੰਟੇ ਹੋ ਗਏ ਧੁੱਪ ਚੜ੍ਹੀ ਨੂੰ। 2 ਕੁ ਵਜੇ, ਮੈਂ ਕਿਹਾ 1:30, 2 ਵਜੇ ਚੜ੍ਹ ਗਈ ਸੀ ਧੁੱਪ ਐਨ ਚੰਗੀ ਤਰ੍ਹਾਂ। ਤਾਂ ਲਓ ਵੀ ਬਾਬਿਓ, ਆਹ ਉੱਡਦੀ ਪਈ ਕਬੂਤਰੀ। ਟਾਈਮ ਹੋ ਗਿਆ 5:30 ਦਾ ਤੇ ਇਹ ਨਹੀਂ ਬਹਿਣ ਦਾ ਨਾਂ ਲੈਂਦੀ। ਹੁਣ ਆਈ ਤਾਂ ਹੈ ਥੱਲੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਪੁੱਤ ਓਏ। ਆਊਗੀ ਹੁਣ, ਆਈ ਤਾਂ ਹੈ ਨਹੀਂ ਵੀ ਸ਼ਾਇਦ ਆ ਜਾਵੇ, ਹਨਾ। ਕਿੱਧਰ ਗਈ? ਆਹ ਫਿਰਦੀ। ਉਹ ਆ ਜਾ, ਆ ਜਾ, ਬਹੁਤ ਉੱਡ ਲਿਆ। ਬਾਬੇ, ਉਹ ਜਿੱਤੂਗੀ ਜ਼ਰੂਰ ਬਾਜੀ, ਇਹ ਗਰੰਟੀ ਆ। ਬਾਜੀ ਭੱਜੀ ਉੱਚੀ ਬਹੁਤ ਉੱਡਦੀ ਆ ਰੱਬ 'ਚ। ਹੁਣ ਵੀ ਕਿੰਨਾ ਚਿਰ ਉੱਤੇ ਖੜ੍ਹੀ ਰਹੀ ਆ, ਹੁਣ ਕਲੀਅਰ ਹੋਈ ਆ ਜਾ ਕੇ ਸ਼ਾਮ ਦੇ ਟਾਈਮ 'ਚ। ਜੇ ਤਾਂ ਮੌਸਮ ਲੱਗਾ ਰਿਹਾ ਫਿਰ ਛੱਡਣੀ ਆ, ਕਿਉਂਕਿ ਨਹੀਂ ਤਾਂ ਇਹ ਕੱਟੀ ਜਾਊਗੀ ਟਾਈਮ ਦੇ ਵਿੱਚ। ਉੱਚੀ ਬਹੁਤ ਖੜ੍ਹਦੀ ਜਾ ਜਾ ਕੇ ਇਹ। ਇਹਦੇ ਹੋਰਾਂ ਦੇ ਵੀ ਕਿਸੇ ਦਾ ਲੈ ਕੇ ਖੜੂਗੀ ਉੱਤੇ, ਸਵਾਦ ਤਾਂ ਆਊਗਾ। ਕੋਈ ਨਹੀਂ, ਛੱਡਾਂਗੇ ਜ਼ਰੂਰ, ਜੇ ਦਿਨ ਲੱਗ ਗਿਆ ਫੇਰ ਛੱਡਾਂਗੇ। ਲਾ ਲਈ ਕਬੂਤਰੀ, ਠੀਕ ਆ, ਓਕੇ ਆ, ਕੋਈ ਪ੍ਰੋਬਲਮ ਨਹੀਂ, ਕੋਈ ਹੋਰ ਜ਼ੋਰ ਅੱਜ ਕੀ ਲੱਗਣਾ, ਇਹ ਮਚੀਆਂ ਵੀ ਬਹੁਤ ਆ ਗਰਮੀ 'ਚ, ਤੇ ਸਹੀ ਬੈਠੀ ਆ। ਛੱਡਾਂ 10:30 ਵਜੇ, 11 ਦੇ ਲਗਭਗ ਕੱਢੀ ਸੀਗੀ ਤੇ ਟਾਈਮ ਹੋ ਗਿਆ ਆ 5:30 ਤੋਂ 4-5 ਮਿੰਟ ਉੱਤੇ ਹੀ, 40 ਦੇ ਲਾਗੇ ਹੋ ਚੱਲਾ ਤੇ ਬਹਿ ਗਈ ਆ। ਉਹ ਵੀ ਗੁਰਬਾਜ ਦਾ ਤੇ ਗੁਰਨੂਰ ਦਾ ਲੱਗ ਗਿਆ ਮੈਚ ਕ੍ਰਿਕਟ ਦਾ ਘਰ ਦੇ ਪਿੱਛੇ। ਓਏ ਹੋਏ, ਭੱਜ ਲਾ, ਭੱਜ ਲਾ, ਭੱਜ। ਬਸ, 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 ਇੱਕੋ ਹੀ, ਇੱਕੋ ਹੀ। ਲੈ, ਦੂਜਾ ਫੇਰ ਚਲਾਕੀ ਨਾਲ ਭੱਜਦਾ। ਲੱਗੀ ਨਹੀਂ, ਲੱਗੀ ਨਹੀਂ, ਦੁਬਾਰਾ ਸਿੱਟ ਦੀਦੀ ਨੂੰ ਫੜ ਕੇ। ਲੋ ਬਾਬੇ, ਰੰਗ ਵਾਲਾ ਵੀ ਅੱਜ ਲਾਡੀ ਆਇਆ ਹੋਇਆ ਨਹੀਂ ਤੇ ਵਿੱਚ ਹੀ ਆ ਕੰਮ ਹੈ। ਓਏ ਹੋਏ, ਚੱਕ ਚੱਕ ਗੁਰੇ। ਨੋ ਬਾਲ ਬਾਈ, ਨੋ ਬਾਲ ਓਏ। ਠੀਕ ਆ, ਠੀਕ ਆ। ਪਿੱਚ ਪੱਕੀ ਹੋ ਗਈ ਆਪਣੀ। ਉਹ ਬਚ ਗਿਆ, ਲੱਤਾਂ ਚੋਂ ਲੰਘ ਗਈ ਓਏ। ਲੋ ਬਾਬੇ, ਇਹਨਾਂ ਨੂੰ ਪਾਣੀ ਪੂਣੀ ਪਿਲਾ ਤਾ ਤੇ ਅੱਧਾ ਕੁ ਘੰਟਾ ਰੁਕ ਕੇ ਪਿਲਾਇਆ ਹਨਾ। ਉਹਦਾ ਮੌਸਮ ਠੰਡਾ ਸੀ ਪਰ ਫੇਰ ਵੀ ਜ਼ੋਰ ਤਾਂ ਲਾਇਆ ਸੀ, ਦਿਹਾੜੀ ਉੱਡੇ ਆ। ਤੇ ਬਾਕੀ ਜੋ ਵੀ ਕਰਨ ਵਾਲਾ ਸੀ ਕਰ ਲਿਆ, ਕਬੂਤਰਾਂ ਨੂੰ ਜੋ ਕਰਨਾ ਸੀ ਕਰਤਾ, ਆਪਾਂ ਪਾਣੀ ਪੂਣੀ ਫੋਕਾ ਹੀ ਦਿੱਤਾ ਹਨਾ। ਤੇ ਕੋਈ ਖਾਸ ਨਹੀਂ ਸਾਂਭਾਂਗੇ ਆਪਾਂ, ਸਿਰਫ ਪਾਣੀ ਵੀ ਦੇਖਾਂਗੇ ਰਾਤ ਨੂੰ ਕੀ ਮਾਹੌਲ ਚੱਲਦਾ। ਸਵੇਰ ਨੂੰ ਜੇ ਗਰਮੀ 35 ਤੋਂ ਉੱਤੇ ਦਾ ਟੈਂਪਰੇਚਰ ਆ, ਫੇਰ ਬਣਿਆ ਪਾਣੀ ਲਾਉਣਾ, ਨਹੀਂ ਤਾਂ ਨਹੀਂ ਲਾਉਣਾ। ਇਹ ਇੱਦਾਂ ਲਿਆ ਕੇ ਛੱਡ ਦੇਣੀਆਂ ਬਸ ਫੋਕੇ ਸਾਦੇ ਪਾਣੀ ਤੇ ਹੀ। ਤੇ ਆਹ ਵੀ ਕਬੂਤਰਾਂ ਨੂੰ ਸਾਰਿਆਂ ਨੂੰ ਦਾਣਾ ਪਾਣੀ ਹੋ ਗਿਆ A to Z। ਤੇ ਕਹਿੰਦੇ ਨਾ ਬੁੱਢਾ ਹੀ ਕੰਮ ਆਉਂਦਾ ਇਹਦੇ। ਆਹ ਦੇਖੋ ਬੁੱਢਾ ਹੀ ਕੰਮ ਆਇਆ, ਚੱਲਦਾ ਹੈਗਾ ਇਸ ਵੇਲੇ। ਚਲੋ ਬਹਿ ਜੀਦਾ ਇਹਨੂੰ, ਹੁਣ ਇਹਨੂੰ ਮੈਂ ਅੰਦਰ ਰੱਖ ਜਾਂਦਾ ਹੁੰਦਾ, ਹੁਣ ਨਹੀਂ ਬਾਹਰ ਰੱਖਦਾ, ਕਿਉਂਕਿ ਅਗਲਾ ਵੀ ਢੀਠ ਆ ਵੀ ਜੇ ਚੱਲਦਾ ਤਾਂ। ਹਵਾ ਵੀ ਸੋਹਣੀ ਆ ਵਧੀਆ। ਹੋ ਬਹੁਤ ਪੁਰਾਣਾ ਗਿਆ ਸੀ ਪਰ, ਤੇ ਇੱਕ ਵੀਰ ਦੇ ਕਮੈਂਟਾਂ ਨੇ ਉਠਾਇਆ ਇਹਨੂੰ ਵਿਚਾਰੇ ਨੂੰ ਫੜ ਕੇ, ਉਹ ਮੈਸੇਜ ਆਈ ਆ ਇਹਦਾ। ਤੇ ਚਲੋ ਬਾਬਿਓ, ਕਰਦੇ ਹਾਂ ਅਗਲੀ ਕਾਰਵਾਈ। ਹੁਣ ਤੁਹਾਨੂੰ ਦਵਾਈ ਦਾ ਤਾਂ ਆਪਾਂ ਦੱਸਤਾ ਵੀ ਜਿਹੜੇ ਕਬੂਤਰ ਇੱਦਾਂ ਬਹੁਤ ਮੈਸੇਜ ਆਉਂਦੇ ਸੀ ਨਾ, ਮੱਚਦੇ ਕਬੂਤਰ ਜਾਂ ਕਿੱਦਾਂ ਵੀ ਆ, ਉਹ ਤੁਸੀਂ ਹੁਣ ਕਰ ਲਿਓ, ਉਹੀ ਦਵਾਈਆਂ ਦੇ ਦੂ ਕੇ ਸੈੱਟ ਹੋ ਜਾਣੇ ਕਬੂਤਰ। 2-3 ਦਿਨ ਲਗਾਤਾਰ ਹੀ ਦਿਓ, ਇਹੀ ਪਾਣੀ ਦਿਓ, 2 ਦਿਨ ਤਾਂ ਇਹੀ ਦਿਓ ਲਗਾਤਾਰ ਹੀ। ਜਿੱਦਾਂ ਤੇ ਦੋ ਇਹ ਕਿਹੜਾ ਬਾਹਲਾ ਦੇਣਾ, ਸਵੇਰੇ ਸ਼ਾਮ ਹੀ ਦੇ ਹੋਣਾ। 20 ਜੇ ਆਪ ਪੀ ਲੂਗੇ ਆਪ ਸਹੀ ਹੈ, ਜੇ ਆਪ ਨਾ ਪੀਊਗੇ ਤਾਂ 20-20 25-25 ml ਆਪ ਦੇ ਦਿਓ। ਦਿਹਾੜੀ 'ਚ 2 ਵਾਰੀ ਦੇ ਦਿਓ, 3 ਵਾਰੀ ਦੇ ਦਿਓ, ਕੋਈ ਗੱਲ ਨਹੀਂ। ਆਪਾਂ ਵੀ ਇਸੇ ਹੀ ਦਵਾਈਆਂ ਨਾਲ ਸਹੀ ਕੀਤੇ ਕਬੂਤਰ, ਇਹੀ ਦਵਾਈਆਂ ਨਾਲ ਆਪਣੇ ਕਬੂਤਰ ਉੱਡਣ ਲੱਗੇ ਆ। ਬਾਅਦ ਚੋਂ ਐਲੀਮੈਂਟ ਜਿਹੜੀ ਆ ਉਹ ਦੱਸੂਗਾ ਮੈਂ ਕਿੱਦਾਂ, 2-3 ਦਿਨ ਪਹਿਲਾਂ ਇਹ ਦੇ ਲਓ, ਫੇਰ ਐਲੀਮੈਂਟ ਚਲਾਵਾਂਗੇ। ਇੱਕ ਵੀਰ ਦਾ ਕਮੈਂਟ ਆਇਆ ਸੀ, ਕਈਆਂ ਦਾ ਹੀ, ਇੱਕ ਦਾ ਨਹੀਂ ਕਈਆਂ ਦਾ ਹੀ ਆਇਆ ਸੀ ਵੀ ਰਸੌਂਦ ਕਿਹੜੀ ਵਰਤਣੀ ਚਾਹੀਦੀ। ਬਾਈ ਮੈਂ ਅੱਗੇ ਵੀ ਦੱਸਿਆ ਹੋਇਆ, ਆਹ ਵਾਲੀ SDR ਆ, ਆਹ ਰਸੌਂਦ ਵਧੀਆ ਹੁੰਦੀ, ਸ਼ੁੱਧ ਕੀਤੀ ਹੁੰਦੀ ਇਹ, ਤੇ ਇਹ ਵਰਤ ਲਿਓ ਹਨਾ। ਆਹ ਵੀ ਚੀਜ਼ ਵਧੀਆ, ਉੱਦਾਂ ਤੁਸੀਂ ਲਿਆ ਕੇ ਰੱਖ ਲਿਓ ਤੇ ਇਹ ਦੂਸਰੇ 'ਚ ਵੀ ਕੰਮ ਆ ਜਾਊਗੀ। ਬਾਕੀ ਨੋਰਮਲ ਜਿਹਾ ਕਬੂਤਰ ਜਿੱਦਾਂ ਜ਼ੋਰ ਜ਼ੂਰ ਮਾਰ ਕੇ ਹੁੰਦਾ, ਰਾਤ ਥੱਕ ਜਾਂਦਾ, ਉਦੋਂ ਹੈ ਰਾਤ ਨੂੰ ਇਹ ਆਪਾਂ ਦੇ ਸਕਦੇ ਹਾਂ। ਮੈਂ ਕਬੂਤਰ ਦਿੱਤੀ ਸੀ, ਉਹ ਸਵੇਰੇ ਵਧੀਆ ਸੀ, ਐਨ ਤੰਦਰੁਸਤ ਜਿਹਾ ਬੈਠਾ ਸੀ। ਇਹਦੇ 'ਚ ਜਿੱਦਾਂ ਕਾਲੇ ਮਾਲ ਦਾ ਅਫੀਮ ਜਿਹਨੂੰ ਕਹਿੰਦੇ ਆ, ਉਹਦਾ ਵੀ ਸਾਲਟ ਹੁੰਦਾ ਆ, ਤੇ ਉਹਦਾ ਵੀ ਗਰਮ ਹੁੰਦੀ ਇਹ। ਇਹ ਵੀ ਵਰਤ ਸਕਦੇ ਆ, ਮਹਿੰਗੀ ਵੀ ਹੈ ਨਹੀਂ ਕੋਈ, ਮੇਰੇ ਖਿਆਲ ਨਾਲ 50, 40-50 ਰੁਪਏ ਦੀ ਆ ਸਾਰੀ, 40 ਰੁਪਏ ਦੀ ਆ। ਇੱਥੇ 52 ਰੁਪਏ, ਆਪਾਂ ਨੂੰ 40 ਦੀ ਮਿਲੀ ਸੀ, 40 ਕਿ 42 ਦੀ। ਤੇ ਪਾਣੀ ਉੱਦਾਂ ਭਿਆ ਪਿਆ ਦੇਖੋ, ਠੀਕ ਆ। ਤੇ ਜੇ ਲੋੜ ਪਊਗੀ ਲਾਵਾਂਗੇ, ਨਹੀਂ ਤਾਂ ਨਹੀਂ। ਆਲੂ ਬੁਖਾਰਾ ਵੀ ਇੱਦਾਂ ਪਿਆ ਸੀ, ਇੱਦਾਂ ਡੋਲਿਆ ਮੈਂ, ਆ ਇੱਥੇ ਡੋਲਿਆ ਹੋਣਾ, ਲਾਇਆ ਨਹੀਂ ਹੈਗਾ, ਆਹ ਡੋਲਿਆ। ਉਹ ਗਰਮੀ ਨਹੀਂ ਪਈ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਧੁੱਪ ਪੈ ਜੂਗੀ, ਇੰਨੀ ਧੁੱਪ ਨਾਲ ਤਾਂ ਚੱਲ ਕੀ ਹੁੰਦਾ ਨਾ, ਘੱਟੇ ਹੀ ਧੁੱਪ ਪਈ ਆ, ਇੰਨੀ ਨਹੀਂ ਪਈ। ਪਾਣੀ ਪੂਣੀ ਲੱਗ ਗਏ ਆ ਹੁਣ ਤਾਂ, ਝੋਨੇ ਵੀ ਲੱਗ ਗਏ ਸਾਡੇ ਵਾਲੀ ਸਾਈਡ ਤੇ ਕਈ ਪਾਸੇ ਹਨਾ। ਤੇ ਆਹ ਖੁੱਡਾ ਖਾਲੀ ਕਰਕੇ ਜਿਹੜੇ ਕਬੂਤਰ ਇਹ 'ਚ ਸੀ, ਇਹ ਮੈਂ ਉੱਪਰ ਪਿਆ ਤੇ ਉੱਪਰਲੇ ਖੁੱਡੇ 'ਚ ਹੀ ਵੱਡੇ ਕਬੂਤਰਾਂ 'ਚ ਇੱਕੋ ਜਿਹੀ ਕਰਤੇ ਹਨਾ। ਤੇ ਚਿੜੀਆਂ ਵੀ ਨਜ਼ਾਰੇ ਲੈਣ ਡੀਆਂ ਇਹ ਠੰਡੇ ਮੌਸਮ ਦਾ। ਇਹਨਾਂ ਨੂੰ ਚੌਲ ਚੂਲ ਜਿਹੇ ਪਾ ਦਈਦੇ, ਇਹੀ ਖਾਂਦੇ ਜ਼ਿਆਦਾ, ਕੰਗਣੀ ਖਾ ਲੈਂਦੇ, ਚੌਲ ਖਾ ਲੈਂਦੇ ਆ। ਚੌਲਾਂ ਨਾਲ ਪਰ ਮੈਂ ਕਹਿੰਦਾ ਤੰਦਰੁਸਤ ਰਹਿੰਦੀਆਂ ਇਹ। ਪਹਿਲਾਂ ਕੰਗਣੀ ਕੁੰਗਣੀ ਪਾਉਂਦੇ ਸੀ, ਮਰੀ ਜਾਂਦੀਆਂ ਸੀ। ਆਹ ਖੁੱਡਾ ਹੁਣ ਆਪਣਾ ਵਿਹਲਾ ਹੀ ਆ।
ਤੇ ਇੱਥੇ ਵੜ ਵੁੜ ਵੀ ਨਹੀਂ ਹੁੰਦਾ ਸੀ ਬਾਹਲਾ, ਸਫਾਈ ਸਫੂਈ ਕਰਨ ਦਾ ਵੀ ਔਖਾ ਸੀ। ਇਸ ਕਰਕੇ ਚੱਕ ਕੇ ਤੇ ਆਹ ਕਬੂਤਰੀਆਂ ਹੁਣ ਜੋੜੇ ਲਾਵਾਂਗੇ 2-3 ਦਿਨ ਰੁਕ ਕੇ। ਮੈਂ ਲਾ ਦੇਣੇ ਸੀ ਪਰ ਲਾਏ ਨਹੀਂ ਹੁਣ। ਆਹ ਬਰਸਾਤਾਂ ਚੱਲ ਪੈਣੀਆਂ ਨਾ, ਇਹ 'ਚ ਕਬੂਤਰ ਬਿਮਾਰ ਹੋਣ ਦਾ ਬਹੁਤ ਜ਼ਿਆਦਾ ਚੱਕਰ ਹੁੰਦਾ ਆ। ਤੇ ਸੂਰਜ ਵੀ ਥੱਲੇ ਜਾਂਦਾ ਹੋਇਆ, 7 ਵਜੇ ਦਾ ਟਾਈਮ ਹੋ ਚੱਲਾ। ਤੇ ਮੈਂ ਕਿਹਾ ਚਲੋ ਵੀਡੀਓ ਪੂਰੀ ਕਰ ਲਈਏ ਤੇ ਤੁਹਾਡੇ ਨਾਲ ਕੋਈ ਗੱਲਾਂ ਬਾਤਾਂ ਸਾਂਝੀਆਂ। ਤੇ ਆਹ ਚੀਨਾ ਕੱਢਿਆ ਸੀ ਮੈਂ ਅੱਜ, ਆਹ ਵਾਲਾ, ਤੇ ਲਾ ਕੇ ਆਇਆ ਵੀ, ਘੰਟਾ ਕੁ ਲਾ ਆਇਆ ਸੀ। ਉਹਦਾ ਦਾਣੇ ਦੂਣੇ ਸੀ ਪੋਟੇ 'ਚ, ਠੰਡੇ ਮੌਸਮ ਕਰਕੇ ਛੱਡਤਾ ਸੀ। ਤੇ ਉਹ ਕਬੂਤਰ ਹੁਣ ਰੱਤਾ ਆਪਾਂ ਛੱਡਣਾ ਨਹੀਂ ਗੁਲਾਬੀ ਪੂਛ ਵਾਲਾ, ਉਹ ਪਰਲਾ ਤਾਂ ਛੱਡਣਾ ਹੀ ਨਹੀਂ, ਉਹ ਤੋਂ ਪਹਿਲਾਂ ਹੀ ਪੁਰਾਣਾ ਵੱਡਾ ਕਬੂਤਰ ਪਾਇਆ ਇੱਧਰ, ਤੇ ਉਹ ਵੀ ਨਹੀਂ ਛੱਡਣਾ। ਉਹ ਵੀ ਚੱਕ ਕੇ ਤੇ ਜੋੜੇ ਜੂੜੇ ਲਾਵਾਂਗੇ। ਹੋਰ ਵੀ ਇਹ 'ਚ ਥੋੜ੍ਹੇ ਬਾਹਲੇ ਕਬੂਤਰ ਛੱਡਾਂਗੇ ਹੁਣ। ਬਾਜ਼ੀਆਂ ਨਹੀਂ ਹੋਣੀਆਂ ਮੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਹੁਣ ਮੌਸਮ ਹੋ ਗਿਆ, ਮੀਂਹ ਮੂੰਹ ਜੇ ਪੈਣ ਲੱਗ ਪਏ ਆ। ਜੇ ਤਾਂ ਦਿਨ ਲੱਗ ਜਾਣਗੇ ਫਿਰ ਚੱਲ ਛੱਡ ਛੁੱਡ ਲਵਾਂਗੇ, ਦੂਸਰਾਂ ਦਸਰਾਂ ਵਾਲੀਆਂ ਵੀ ਕੋਈ ਨਹੀਂ ਕਰਾਂਗੇ, ਹੈ ਨਾ, ਹੀਲਾ ਵਸੀਲਾ ਆ, ਨਹੀਂ ਤਾਂ ਮੁਸ਼ਕਲ ਹੀ ਆ। ਆਹ ਕਬੂਤਰ ਦੂਸਰਾਂ ਵਾਲੀ ਕੱਢੇ ਆ ਮੈਂ ਪੰਜ ਸੱਤ ਕਬੂਤਰ, ਇਹ ਦੂਸਰਾਂ 'ਚ ਚਲਾਵਾਂਗੇ ਜੇ ਚੱਲ ਗਏ ਤਾਂ। ਉੱਦਾਂ ਉਹ ਘੰਟਾ ਘੰਟਾ, ਡੇਢ ਡੇਢ ਘੰਟਾ ਉੱਡਦੇ ਆ ਇਹ, ਤੇ ਵਧੀਆ ਲੱਗੀ ਜਾਂਦਾ ਇਹਨਾਂ ਨੂੰ। ਹੁਣ ਬਦਾਮ ਭੇ ਪਏ ਇਹਨਾਂ ਦੇ, ਬਦਾਮ ਪਾ ਕੇ ਤੇ ਬਦਾਮ ਭੇਣੇ ਵੀ ਆ, ਚੇਤਾ ਵੀ ਰੱਖਣਾ ਆਪਾਂ। ਪਹਿਲਾਂ ਇਹਨੂੰ ਕੱਟ ਕੇ ਪਾ ਲਈਏ ਦੋਨੇ, ਪਾਣੀ ਪੂਣੀ ਖਿੱਚ ਜਾਣ ਆਪਣਾ। ਤਾਂ ਪਾਣੀ ਦਾ ਖੁੱਜਾ ਚੱਕ ਲਵਾਂ ਇਹਦੇ ਮੂਹਰੇ। ਉਹਨੇ ਪੀਤਾ ਪੂਤਾ ਪਤਾ ਨਹੀਂ, ਨਹੀਂ ਪੀਤਾ। ਅੱਜ ਕਿਹੜਾ ਬਾਬੇ ਇੰਨਾ ਜ਼ੋਰ ਲੱਗਣਾ ਸੀ, ਬੱਦਲ ਜਿਹਾ ਹੀ ਸੀਗਾ, ਬਾਅਦ 'ਚ ਧੁੱਪ ਚੜ੍ਹੀ, 2-3 ਘੰਟੇ ਧੁੱਪ 'ਚ ਉੜੇ ਆ, ਪਰ ਪਾਣੀ ਇਹਨੇ ਪੀਤਾ ਨਹੀਂ ਮੈਨੂੰ ਲੱਗਦਾ। ਉਹਨੇ ਤਾਂ ਪੀ ਲਿਆ, ਜਾਂ ਆਪ ਹੀ ਪੀ ਲੂਗਾ ਜਦੋਂ ਪੀਣਾ ਹੋਊਗਾ। ਉਹ ਤਾਂ ਸੈੱਟ ਬੈਠਾ, ਇਹਨੂੰ ਕਿਹੜਾ ਕੋਈ ਚੱਕਰ ਆ, ਹਨਾ? ਜੇ ਤਾਂ ਜ਼ੋਰ ਜ਼ੂਰ ਲੱਗਾ ਹੋਵੇ ਫੇਰ ਤਾਂ ਮੰਨਿਆ। ਤੇ ਇੱਕ ਬਾਈ ਦਾ ਫੇਰ ਕਮੈਂਟ ਆਇਆ ਸੀ ਕਿ ਉਹ ਦਿਖੀ ਨਹੀਂ ਭਸਮ। ਬਾਬੇ ਆ ਸੀਗੀ ਮੋਤੀ ਪਿਸਤੀ ਡਾਵਰ ਦੀ। ਆ ਵੀ ਹੁਣ ਬਾਬੇ ਉਹ ਪਿੰਜਰੇ ਬੁੱਢੇ ਹੀ ਹੋ ਗਏ ਆ, ਪਿੰਜਰੇ ਪੁੰਜਰੇ ਵੀ ਸਿੱਟ ਸੁੱਟ ਦੇਣੇ ਆ, ਨਵੇਂ ਲਿਆਉਣੇ ਆ, ਜਾਲੀਆਂ ਵੀ ਨਵੀਆਂ, A to Z। ਆ ਵੀ ਛਤਰੀ ਹੁਣ ਇੱਦਾਂ ਟਾਈਮ ਪਾਸ ਜਿਹਾ ਹੀ ਆ। ਬਾਕੀ ਇੱਕ ਕਾਲੂ ਕੋਲ ਪਈ ਆ, ਉਹ ਤੋਂ ਮੰਗਾਉਣਾ ਫੋਲਡਿੰਗ ਵਾਲੀ ਛਤਰੀ, ਤੇ ਇੱਕ ਸ਼ੀਲੇ ਕੋਲ ਪਈ ਆ ਕੱਪੜੇ ਲੱਗੇ ਵਾਲੀ। ਉਧਰ ਸ਼ੀਲੇ ਦੀਆਂ ਇੱਥੇ ਵੀ ਦੋ ਕੁ ਪਈਆਂ, ਉਹ ਲੈ ਆਵਾਂਗੇ, ਚੱਲ ਉੱਤੇ ਕੱਪੜਾ ਲੱਗਾ ਆਪਣਾ। ਛਤਰੀਆਂ ਤਾਂ ਕਿੰਨੀਆਂ ਸੀ, ਖਰਾਬ ਖਰੂਬ ਹੋ ਗਈਆਂ ਹਨੇਰੀ ਧੂਰੀ ਨਾਲ ਨਾ ਪਿੱਛੇ ਜਿਹੇ ਡਿੱਗ ਡੁੱਗ ਕੇ। ਤੇ ਇੱਥੇ ਜਾਲ ਦੇ ਵਿੱਚ ਜਦੋਂ ਰੱਖਿਆ ਹੁੰਦਾ ਸੀ ਕਿ ਇਹ ਡਿੱਗਣਾ ਉਹ ਜਾਲ 'ਚ, ਇੱਕ ਦੋ ਵਾਰੀ ਹਨੇਰੀ ਆਈ ਤੇ ਵਿੰਗੀਆਂ ਜਿਹੀਆਂ ਹੋ ਗਈਆਂ। ਇਹ 'ਚ ਵੀ ਕਈ ਛਤਰੀਆਂ ਵਿੰਗੀਆਂ ਹੋਈਆਂ, ਇੱਕ ਦੋ ਸਹੀ ਆ ਛਤਰੀਆਂ, ਉਹੀ ਵਰਤਾਂਗੇ। ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਆਪਣੇ ਨੰਬਰ ਮੈਨੂੰ ਦੇ ਦਿਓ। ਆਪਾਂ ਫਿਰ ਇੱਕ ਗਰੁੱਪ ਬਣਾਈਏ ਆਪਣਾ WhatsApp ਤੇ, ਤੇ ਉਹਦੇ ਵਿੱਚ ਗੱਲਾਂ ਸ਼ੇਅਰ ਕਰ ਲਿਆ ਕਰਾਂਗੇ ਆਪਾਂ, ਜਿਹੜੀਆਂ ਦੂਜੀਆਂ ਹੋਰ ਵੀ ਕੋਈ ਵੀ ਗੱਲ ਸ਼ੇਅਰ ਕਰਨੀ ਹੋਇਆ ਕਰੂਗੀ ਨੁਕਤੇ ਬਾਰੇ ਜਾਂ ਕੁਝ ਵੀ, ਉਹ ਉੱਥੇ ਵੀ ਪਾ ਦਿਆ ਕਰਾਂਗੇ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।